ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਚੂੜਚੱਕ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ ਵਾ। ਸੋ ਜਿਸ ਘਰੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਆ, ਤਕਰੀਬਨ ਇੱਕ ਸਾਹਮਣੇ ਪਸ਼ੂ ਜਿਹੜਾ ਸਾਹਣ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਕਿ ਇਹ ਆਪਾਂ ਬੂਟਾ ਸਿੰਘ ਕੰਗ, ਪਿੰਡ ਚੂੜਚੱਕ, ਕੋਹਿਨੂਰ ਬੁੱਲ ਵਾਲਿਆਂ ਦੇ ਫਾਰਮ ਤੇ ਪਹੁੰਚੇ ਹਾਂ ਅੱਜ। ਬੜੇ ਸੋਹਣੇ ਇਹਨਾਂ ਕੋ ਪਸ਼ੂ ਤੇ ਨਾਲ ਅੱਜ ਤੁਹਾਨੂੰ ਕੋਹਿਨੂਰ ਦੀਆਂ ਝੋਟੀਆਂ ਦਿਖਾਉਣੀਆਂ ਤੇ ਕਾਫੀ ਸੱਜਣ ਅੱਜ ਇੱਥੇ ਆਏ ਆ ਤੇ ਉਹਨਾਂ ਨਾਲ ਵੀ ਮਿਲਾਉਂਦੇ ਆ ਤੇ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਲੈ ਕੇ ਦਵਾਂਗੇ ਬਾਈ ਤੋਂ ਤੇ ਕਰਦੇ ਆ ਗੱਲਬਾਤ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਜੀ। ਸ਼ੌਂਕੀਆ ਤੌਰ ਤੇ ਆਪਾਂ ਵੀਡੀਓ ਕਵਰ ਕਰਨ ਦੇ ਆ ਤੇ ਆਜੋ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਜਿੰਨੇ ਤੁਹਾਡੇ ਵੀਰ ਚੈਨਲ ਵੇਖਦੇ ਸਾਰਿਆਂ ਨੂੰ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ?
ਹਾਂਜੀ, ਸਾਰੇ ਵਧੀਆ ਜੀ।
ਤੇ ਕਿੱਦਾਂ, ਵਧੀਆ ਜਾਨਵਰਾਂ ਦਾ ਸ਼ੌਂਕ ਚੱਲੀ ਜਾਂਦਾ ਹੈ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਠੀਕ ਠੀਕ ਹੈ। ਤੇ ਅੱਜ ਤਕਰੀਬਨ ਵੇਖੀਏ ਤੇ ਕੋਹਿਨੂਰ ਦੀ ਉਮਰ ਜੇ ਆਪਾਂ ਸ਼ੁਰੂਆਤ ਉਹ ਤੋਂ ਹੀ ਕਰੀਏ, ਕਿਉਂਕਿ ਉਹ ਮੋਢੇ ਆਪਣਾ, ਉਹਨੇ ਕਰਮ ਵਾਲੇ ਨੇ ਆਪਣਾ ਨਾਮ ਬਣਾਇਆ ਜਾਣਾ।
ਹਾਂਜੀ ਹਾਂਜੀ ਹਾਂਜੀ, ਉਸ ਤੋਂ ਹੀ ਸਾਰੀ ਜਾਣ ਉਸ ਉਸੇ ਦੇ ਕਰਕੇ ਮੈਨੂੰ ਜਾਣਨ ਲੱਗੇ ਨਹੀਂ, ਬੂਟੇ ਨੂੰ ਕੌਣ ਜਾਣਦਾ, ਕਿੱਥੇ ਚੂੜ ਚੱਕਾ ਕੋਈ ਨਹੀਂ ਪੁੱਛਦਾ ਸੀਗਾ।
ਸਹੀ ਗੱਲ ਆ, ਬਿਲਕੁਲ।
ਉਹਦੇ ਕਰਕੇ ਹੀ ਮੈਨੂੰ ਜਾਣਨ ਲੱਗੇ ਸਾਰੇ ਵੀਰ ਭੈਣ ਭਰਾ ਜਿੰਨੇ ਵੀ ਆ।
ਸੋ ਇੱਕ ਕਰਮਾਂ ਵਾਲਾ ਪਸ਼ੂ ਹੁੰਦਾ ਏ ਜਿਹੜਾ ਦੂਰ ਤੱਕ ਜਾਣ ਪਹਿਚਾਣ ਬਣਾਉਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੀ ਉਮਰ ਹੋ ਗਈ ਅੱਜ ਇਹਦੀ ਜੇ ਗੱਲ ਕਰੀਏ?
ਉਹਦੀ ਹੋ ਗਈ ਆ ਗਿਆਰਾਂ ਸਾਢੇ ਗਿਆਰਾਂ ਸਾਲ।
ਲਾਗੇ ਚੱਲ ਜੀਏ ਉਹਦੇ।
ਹਾਂਜੀ, ਆ ਜਾਓ।
ਹਾਂ, ਗਿਆਰਾਂ ਸਾਢੇ ਗਿਆਰਾਂ ਸਾਲ।
ਖੋਲ ਦਈਏ ਜਾਂ
ਨਹੀਂ ਕੋਈ ਨਾ, ਇੱਕ ਵਾਰੀ ਦੋ ਮਿੰਟ ਗੱਲਬਾਤ ਕਰਕੇ ਫਿਰ ਆਪਾਂ ਖੋਲ ਕੇ ਵੀ ਦਿਖਾ ਦਾਂਗੇ।
ਠੀਕ ਹੈ।
ਤੇ ਜੇ ਗੱਲ ਕਰੀਏ ਹੁਣ ਤੱਕ ਕਿੰਨੇ ਮੇਲਿਆਂ ਦਾ ਚੈਂਪੀਅਨ ਰਿਹਾ?
ਮੇਲਿਆਂ ਦਾ ਤਾਂ ਤਕਰੀਬਨ ਸਾਰਿਆਂ ਦਾ ਹੀ ਰਿਹਾ ਜੀ ਚੈਂਪੀਅਨ, ਚਾਹੇ ਜ਼ਿਲ੍ਹੇ ਦਾ ਲਾ ਲਓ, ਚਾਹੇ ਪੀ ਡੀ ਐਫ ਲਾ ਲਓ, ਚਾਹੇ ਆਪਣੇ ਪਟਿਆਲੇ ਲੱਗਾ ਸੀਗਾ ਸਤਾਰਾਂ ਦੇ ਵਿੱਚ, ਜਾਂ ਮੁਕਤਸਰ ਸਾਹਿਬ ਸੀਗਾ, ਜਿੱਥੇ ਵੀ ਗਿਆ ਯਾਨੀ ਕਿ ਸਾਰਿਆਂ ਦਾ ਹੀ ਚੈਂਪੀਅਨ ਹੀ ਆ।
ਠੀਕ ਆ, ਹਾਂਜੀ ਹਾਂਜੀ, ਹਾਂ, ਚੈਂਪੀਅਨ ਹੀ ਰਿਹਾ ਵਾ।
ਹਾਂਜੀ
ਠੀਕ ਆ। ਤੇ ਖੁਸ਼ੀ ਵਾਲੀ ਗੱਲ ਇਹ ਆ ਵੀ ਪ੍ਰੋਜਨੀ ਬਹੁਤ ਚੰਗੀ ਆਈ ਆ।
ਹਾਂਜੀ ਹਾਂਜੀ, ਬਹੁਤ ਚੰਗੇ
ਅੱਜ ਦੇ ਸਮੇਂ ਦੇ ਵਿੱਚ ਇਹਨੂੰ ਆਪਾਂ ਪੀਡੀ ਬੁੱਲ ਕਹਿ ਸਕਦੇ ਹਾਂ।
ਕਹਿ ਸਕਦੇ ਆ ਜੀ। ਚਲੋ ਆਪ ਦਿਨ ਤਾਂ ਹਰੇਕ ਹੀ ਕਹਿੰਦਾ, ਭੈਣ ਭਰਾ ਕਹਿਣਗੇ ਫੇਰ ਹੀ ਆਪਾਂ ਨੂੰ ਵਧੀਆ ਰਹਿ।
ਬਿਲਕੁਲ ਬਿਲਕੁਲ। ਨਹੀਂ, ਕਿਉਂਕਿ ਮੈਂ ਆਪਣੇ ਚੈਨਲ ਤੇ ਵੀ ਇਹਦੀ ਇੱਕ ਝੋਟੀ ਲਾਈਵ ਕੀਤੀ ਆ ਪਿੰਡ ਪਿੰਡ ਸਭਰਾ ਤੋਂ।
ਹਾਂਜੀ ਹਾਂਜੀ ਹਾਂਜੀ, ਕੀਤੀ ਗੁਰਜੀਤ ਸਿੰਘ ਕੋਲੇ। ਹਾਂਜੀ, ਪਿੰਡ ਸਭਰਾ ਤੋਂ ਮੈਂ ਹੀ ਵੀਰ ਨੂੰ ਭੇਜੀ ਸੀ ਝੋਟੀ ਉਹ।
ਠੀਕ ਠੀਕ ਆ।
ਹਾਂਜੀ, ਕਿਉਂਕਿ ਭਰਾਵਾਂ ਨਾਲੋਂ ਵੀ ਵੱਧ ਕੇ ਪਿਆਰ ਆ ਉਹ ਬਾਈ ਨਾਲ।
ਤੇ ਬਿਲਕੁਲ ਬਿਲਕੁਲ। ਸੋ ਬਹੁਤ ਸੋਹਣਾ ਦੁੱਧ ਉਹਨੇ ਤਕਰੀਬਨ ਵੀਹ ਕਿਲੋ ਦੇ ਆਸ-ਪਾਸ ਕੱਢਿਆ ਦੋ ਦੰਦ ਝੋਟੀ ਨੇ।
ਹਾਂਜੀ ਹਾਂਜੀ ਹਾਂਜੀ,
ਤੇ ਆਪਣੇ ਘਰੇ ਕਿੰਨੀਆਂ ਇਹਦੀਆਂ ਝੋਟੀਆਂ ਹੈਗੀਆਂ?
ਆਪਣੇ ਘਰੇ ਵੀ ਦੋ ਤਿੰਨ ਖੜੀਆਂ ਜੀ ਹੁਣ।
ਦੋ ਤਿੰਨ ਖੜੀਆਂ। ਠੀਕ ਹੈ, ਚੰਗਾ ਦੁੱਧ ਕਰ ਰਹੀਆਂ।
ਹਾਂਜੀ, ਚੰਗਾ ਦੁੱਧ। ਹਾਂਜੀ
ਇੱਕ ਝੋਟੀ ਆਪਾਂ ਇਹਦੀ ਜਿਹੜੀ ਲੁਧਿਆਣੇ ਯੂਨੀਵਰਸਿਟੀ ਚਵਾਈ ਕਰਾਈ।
ਹਾਂਜੀ, ਉਹ ਵੀ ਹੈਗੀ ਆਪਣੇ ਕੋਲੇ ਜੀ, ਦੱਸ ਦਿੰਦੇ, ਉਹ ਵਿਖਾ ਦਿੰਦੇ ਵੀਰਾਂ ਨੂੰ।
ਠੀਕ ਠੀਕ ਹੈ। ਉਦੋਂ ਜਦੋਂ ਉਹਦੀ ਚਵਾਈ ਹੋਈ ਸੀ ਕਿੰਨਾ ਦੁੱਧ ਉਹਨੇ ਰਿਕਾਰਡ ਕਰਾਇਆ?
ਉਹਨੇ ਬਾਈ ਕਿਲੋ ਕੁਛ ਸੀਗਾ ਜੀ।
ਬਾਈ ਤੋਂ ਉੱਪਰ ਹੀ।
ਹਾਂਜੀ,
ਠੀਕ ਹੈ। ਕਿੰਨਵਾਂ ਸੂਆ ਸੀ ਉਹਦਾ?
ਉਹਦਾ ਦੂਜਾ ਸੂਆ ਜੀ, ਛੇ ਦੰਦ ਸੀ ਉਦੋਂ ਜੀ।
ਦੂਜਾ ਸੂਆ, ਛੇ ਦੰਦ ਸੀ।
ਹਾਂਜੀ,
ਠੀਕ ਠੀਕ ਹੈ। ਤੇ ਪਹਿਲਾਂ ਤੇ ਆਪਾਂ ਕੋਹਿਨੂਰ ਖੋਲ ਕੇ ਦਿਖਾ ਦਈਏ ਮਾੜਾ ਜਿਹਾ ਕਿ।
ਵਿਖਾ ਦਿੰਦੇ ਜੀ।
ਹਾਂ, ਇੱਥੋਂ ਤੁਸੀਂ ਇਹਨੂੰ ਤੁਰਦੇ ਨੂੰ ਦੇਖ ਸਕਦੇ, ਇਹਦੀ ਹਾਈਟ ਤੇ ਲੈਂਥ ਦਾ ਅੰਦਾਜ਼ਾ ਤੁਸੀਂ ਲਾ ਲਿਓ। ਬੜੀ ਚੰਗੀ ਲੰਬਾਈ ਵਾਲਾ ਸਾਹਣ ਆ। ਤੇ ਜੇ ਖੁੱਡੇ ਖੱਡੇ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਸੁਨੱਖਾ ਵਾ, ਇੱਥੋਂ ਤੁਸੀਂ ਵੇਖ ਸਕਦੇ ਇਹਦੇ ਟੈਸਟੀਕਲ ਵਗੈਰਾ ਵੀ। ਸੋ ਇਹਦੀ ਝੋਟੀਆਂ ਦੀ ਖਾਸੀਅਤ ਜੇ ਲਾਈਏ ਤੇ ਥਣ ਦੀ ਕੁਆਲਿਟੀ ਬਹੁਤ ਜ਼ਿਆਦਾ ਆਉਂਦੀ ਆ, ਫਿਕਸ ਅਡਰ ਆਉਂਦੇ ਆ। ਤੇ ਇੱਥੋਂ ਤੁਸੀਂ ਇਹਦਾ ਪਿੱਠ ਪੁੜਾ ਤੇ ਲੰਬਾਈ ਜਿਹੜੀ ਉਹ ਦੇਖ ਸਕਦੇ ਜੇ। ਆਮ ਝੋਟਿਆਂ ਨਾਲੋਂ ਕਿਤੇ ਵੱਧ ਲੰਬਾਈ ਦਾ ਤੇ ਹਾਈਟ ਤੇ ਲੈਂਥ, ਪੂਰੇ ਖੁੱਲੇ ਬਾਡੇ ਦਾ, ਨੀਲੀਰਾਵੀ ਦਾ ਸਾਹਣ। ਤੇ ਅੱਜ ਦੀ ਤਰੀਕ ਦੇ ਵਿੱਚ ਇਹ ਪ੍ਰੋਜਨੀ ਟੈਸਟਡ ਆਪਾਂ ਕਹਿ ਸਕਦੇ ਹਾਂ ਪੀਟੀ ਬੁੱਲ, ਕਿਉਂਕਿ ਇਹਦੀਆਂ ਝੋਟੀਆਂ ਕਾਫੀ ਜਿਹੜੀਆਂ ਦੁੱਧ ਤੇ ਆ ਗਈਆਂ ਵਾ। ਇਹ ਸਾਹਮਣੇ ਤੁਸੀਂ ਇਦਾਂ ਤੁਰਦੇ ਦਾ ਇਹਦਾ ਢਾਂਚਾ ਵੇਖ ਸਕਦੇ ਜੇ, ਇਹਦੇ ਟੈਸਟੀਕਲ ਬਹੁਤ ਚੰਗੀ ਸ਼ੇਪ ਦੇ ਵਿੱਚ। ਤੇ ਇਹ ਮਗਰੋਂ ਬਲੱਡ ਲਾਈਨ ਕਹਿ ਲਈਏ, ਅੰਮ੍ਰਿਤਸਰ ਤੋਂ ਜਦੋਂ ਅੰਕਲ ਪੱਪੂ ਸੰਧੂ ਤੋਂ ਮਾਲੀ ਵੇਖ ਕੇ ਆਇਆ ਸੀ, ਸੋ ਉਸ ਬਲੱਡ ਲਾਈਨ ਦਾ ਇਹਦੇ 'ਚ ਰਲਾ। ਸੋ ਬਹੁਤ ਚੰਗੇ ਢਾਂਚੇ ਦਾ ਵਾ। ਤੇ ਬਾਕੀ ਇੱਧਰਲੀ ਸਾਈਡ ਤੋਂ ਵੀ ਮੈਂ ਤੁਹਾਨੂੰ ਦਿਖਾ ਸਕਦਾ ਹਾਂ। ਬਾਈ ਇਹਦੀ ਜਿਹੜੀ ਝੋਟੀ ਦੋ ਦੰਦ ਹੁਣ ਬੂਹ ਮੇਲੇ 'ਚ ਵੀ ਚਵਾਈ?
ਹਾਂਜੀ ਹਾਂਜੀ, ਬੂਹ ਮੇਲੇ ਦੇ ਵਿੱਚ ਆਈ ਗੁਰਜੀਤ ਸਿੰਘ ਨੇ।
ਠੀਕ ਠੀਕ ਆ। ਉਹਨੇ ਕਿੰਨਾ ਦੁੱਧ ਦਿੱਤਾ ਸੀ ਇੱਥੇ? ਉਹ ਸੇਮ ਉਹੋ ਹੀ ਹੈਗੀ ਝੋਟੀ ਤੇ ਉਹ ਹੀ?
ਹਾਂਜੀ ਹਾਂਜੀ, ਉਹੀ ਗੁਰਜੀਤ ਸਿੰਘ ਵਾਲੀ ਝੋਟੀ ਸੀ।
ਹਾਂ, ਗੁਰਜੀਤ ਸਿੰਘ ਵਾਲੀ।
ਹਾਂਜੀ,
ਤੇ ਇੱਥੇ ਕਿੰਨਾ ਦੁੱਧ ਦੇਗੀ?
ਇੱਥੇ ਇੱਕੀ ਉੱਨੀ ਕਿਲੋ ਦੇ ਗਈ ਸੀਗੀ।
ਉੱਨੀ ਕਿਲੋ, ਉੱਨੀ ਕਿਲੋ ਦੇਗੀ। ਠੀਕ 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 ਆ।
ਹਾਂਜੀ, ਵੀਹ ਦਾ ਥੋੜਾ ਜਿਹਾ ਘੱਟ ਹੀ ਸੀਗਾ। ਹਾਂਜੀ,
ਸੋ ਬਾਕੀ ਇਹਦੀ ਖੜਨੀ ਖੁੜਨੀ ਤੁਸੀਂ ਵੇਖ ਸਕਦੇ ਜੇ। ਤੇ ਬਾਈ ਕਹਿੰਦਾ ਵੀ ਗਿਆਰਾਂ ਸਾਲ ਦੇ ਲਾਗੇ ਬੰਨੇ ਦੀ ਉਮਰ ਹੋ ਗਈ ਆ। ਤੇ ਸੀਮਨ ਇਹਦਾ ਰੈਡੀ ਜੇ?
ਸੀਮਨ ਰੈਡੀ ਆ ਜੀ।
ਠੀਕ ਠੀਕ ਆ।
ਹਾਂਜੀ
ਸੋ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਵਾ।
ਹਾਂਜੀ, ਕੁਛ ਦਿਨਾਂ ਵਾਸਤੇ ਮਾਝੇ ਦੀ ਧਰਤੀ ਤੇ ਜਾਊਗਾ ਇਹ।
ਤੇ ਠੀਕ ਠੀਕ ਆ,
ਇਹਦਾ ਅੰਜ ਵਾਲਾ ਦੋ ਮਹੀਨੇ ਰਹਿ ਜੇ, ਇਹਦਾ ਅੰਜ ਵਾਲਾ ਦਸ ਦਿਨ ਰਵੇ, ਇਹਦਾ ਅੰਜ ਵਾਲਾ ਪੰਜ ਮਹੀਨੇ ਲਾਇਆ ਵੇ।
ਠੀਕ ਆ, ਇਹ ਠੀਕ ਹੈ, ਮਾਝੇ ਦੇ ਵਿੱਚ ਜਾਊਗਾ।
ਜਾਊਗਾ ਜ਼ਰੂਰ ਮਾਝੇ ਦੀ ਧਰਤੀ ਤੇ, ਵੀਰ ਨਾਲ ਪ੍ਰੇਮ ਆ, ਜਿਹਨੂੰ ਯਾਰ ਕਹਤਾ ਫੇਰ ਨਹੀਂ ਕੋਈ ਪਿੱਛੇ ਰਹਿ ਜਾਂਦਾ।
ਠੀਕ ਆ, ਬਿਲਕੁਲ ਬਿਲਕੁਲ।
ਹਾਂ,
ਸੋ ਇਹਦੀ ਲੰਬਾਈ ਬਹੁਤ ਚੰਗੀ ਲੱਗਦੀ ਹੈ, ਇੱਕ ਸਟਰਕਚਰ ਵੀ ਬਹੁਤ ਸੋਹਣਾ ਵਾ ਤੇ ਲੰਬਾਈ ਜਿਹੜੀ ਉਹ ਤੋਂ ਜ਼ਿਆਦਾ ਚੰਗੀ ਆ। ਸੋ ਇਦਾਂ ਦੇ ਝੋਟੇ ਜਿਹੜੇ ਆ ਆਪਾਂ ਲਾਵਾਂਗੇ, ਵਰਤਾਂਗੇ ਤੇ ਫਿਰ ਹੀ ਆਪਾਂ ਅੱਗੇ ਵਧਾਂਗੇ, ਕਿਉਂਕਿ ਹਮੇਸ਼ਾ ਹੀ ਜਿਹੜੇ ਝੋਟੇ ਦੀਆਂ ਧੀਆਂ ਦੁੱਧ ਤੇ ਆ ਜਾਣ ਉਹਦੇ 'ਚ ਕੋਈ ਸ਼ੱਕ ਨਹੀਂ ਰਹਿੰਦਾ। ਤੇ ਬਾਕੀ ਇਹਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ। ਤੇ ਬਾਈ ਨੇ ਵੀ ਵਿੱਚੋਂ ਪਹਿਲਾਂ ਸੀਮਨ ਰੋਕ ਛੱਡਿਆ ਸੀ।
ਨਹੀਂ ਹੈਗਾ ਸੀਮਨ ਆਪਣੇ ਕੋਲੇ ਹੀ ਆ।
ਠੀਕ ਠੀਕ ਆ, ਠੀਕ ਆ।
ਹਾਂਜੀ, ਰੋਕਿਆ ਤਾਂ ਨਹੀਂ ਗਾ।
ਤੇ ਬਾਕੀ ਤੁਹਾਨੂੰ ਜਿਹੜੀਆਂ ਇਹਦੀਆਂ ਝੋਟੀਆਂ ਇੱਥੇ ਬਾਈ ਕੋਲ ਆ ਉਹ ਵੀ ਦਿਖਾਉਂਦੇ ਆ। ਬੰਨ੍ਹ ਦਿਓ ਫਿਰ ਇਹਨੂੰ, ਹੈ ਆਪਾਂ ਝੋਟੀਆਂ ਦੀ ਵੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ।
ਨੰਦੂ ਬੰਨ ਨੂੰ
ਜਿਹੜੀ ਇਹ ਝੋਟੀ ਆ ਆਪਣੀ, ਇਹ ਘਰ ਦੀ ਝੋਟੀ ਆਪਣੀ?
ਹਾਂਜੀ, ਇਹ ਘਰ ਦੀ ਝੋਟੀ ਹੈ, ਕੋਹਿਨੂਰ ਦੀ ਝੋਟੀ ਹੈ ਇਹ।
ਕੋਹਿਨੂਰ ਦੀ ਆ।
ਹਾਂਜੀ,
ਠੀਕ ਹੈ। ਕਿੰਨਵਾਂ ਸੂਆ ਜੇ ਗਾਂ ਅੱਗੇ?
ਇਹ ਤੀਜੇ ਸੂਏ ਵਾਸਤੇ ਗੱਭਣ ਜੀ ਹੁਣ।
ਗੱਭਣ ਆ ਅੱਗੇ।
ਹਾਂਜੀ,
ਠੀਕ ਆ। ਤੇ ਇਹ ਕਿੱਥੋਂ ਤੱਕ ਪੀਕ ਲੈਵਲ ਇਹਦਾ ਕੀ ਰਿਹਾ ਜੀ?
ਇਹਦਾ ਇੱਕੀ ਬਾਈ ਕਿਲੋ ਤੇ ਗਈ ਹੈ ਜੀ ਇਹ।
ਇੱਕੀ ਬਾਈ ਕਿਲੋ ਦੇ।
ਹਾਂਜੀ, ਦੂਜੇ ਸੂਏ
ਠੀਕ, ਦੂਜੇ ਸੂਏ। ਠੀਕ ਹੈ। ਇਸ ਵਾਰ ਫਿਰ ਵਧੂਗੀ ਦੁੱਧੋਂ।
ਐਰ ਕੀ ਹੋ ਸਕਦਾ। ਹਾਂਜੀ, ਵਧੂਗੀ।
ਠੀਕ ਠੀਕ ਆ।
ਹਾਂਜੀ
ਸੋ ਬਹੁਤ ਸੁਨੱਖੀ ਝੋਟੀ ਆ। ਇੱਥੋਂ ਤੁਸੀਂ ਇਹਦੀ ਫੇਸ ਦੀ ਕੁਆਲਿਟੀ, ਕੱਦ ਕਾਠ ਵੀ ਪੂਰਾ ਵਾ ਤੇ ਬਾਕੀ ਬਿਊਟੀ ਵੀ ਬਹੁਤ ਜ਼ਿਆਦਾ ਚੰਗੀ ਹੈ ਕਰਮ ਵਾਲੀ ਦੀ।
ਹਾਂਜੀ, ਕੱਦ ਕਾਠ ਵੀ ਪੂਰਾ ਜੀ ਇਹਦਾ। ਹਾਂਜੀ ਹਾਂਜੀ
ਸੋ ਬਾਕੀ ਇਹਦੇ ਥਣ ਦੀ ਕੁਆਲਿਟੀ ਇਹਦੀ ਵੀ ਤੁਹਾਨੂੰ ਮੈਂ ਦਿਖਾਣਾ, ਜਿਹੜੀ ਤੁਹਾਨੂੰ ਖਾਸੀਅਤ ਦੱਸੀ ਆ ਕਿ ਥਣ ਬਹੁਤ ਵਧੀਆ ਆਉਂਦਾ ਵਾ ਕੋਹਿਨੂਰ ਦੇ ਵਿੱਚ, ਤੇ ਥਣ ਦੀ ਮਟਾਈ ਜਾਂ ਮਜ਼ਬੂਤੀ ਜਿੰਨੀ ਹੋਊਗੀ ਉਹਦੇ ਹਿਸਾਬ ਨਾਲ ਦੁੱਧ ਹੋਊਗਾ। ਇਸ ਤੋਂ ਅੱਗੇ ਇੱਕ ਝੋਟੀ ਖੜੀ ਜੇ
ਹਾਂਜੀ, ਇਹ ਕੋਹਿਨੂਰ ਦੀ ਆ।
ਆ। ਠੀਕ ਆ।
ਹਾਂਜੀ,
ਤੇ ਇਹ ਆਪਣਾ ਇਹ ਵੀ ਘਰ ਦੀ ਆ?
ਇਹ ਕੋਹਿਨੂਰ ਦੀ ਆ, ਘਰ ਦੀ ਨਹੀਂ। ਇਹ ਮਾਸੀ ਦੇ ਮੁੰਡੇ ਨੇ ਮੇਰੇ ਨੇ, ਰਸਾਲ ਸਿੰਘ ਬਲਟੋਏ ਨੇ ਗਿਫਟ ਕੀਤੀ ਆਪਾਂ ਨੂੰ।
ਠੀਕ ਆ, ਗਿਫਟ ਕੀਤੀ ਆ।
ਹਾਂਜੀ,
ਠੀਕ ਆ। ਮੱਝ ਉਹਨਾਂ ਦੀ ਜੋ ਆ ਤੇ ਕੋਹਿਨੂਰ ਦੀ ਆ।
ਮੱਝ ਉਹਨਾਂ ਦੀ ਜੋ ਕੋਹਿਨੂਰ ਦੀ ਆ।
ਠੀਕ ਠੀਕ ਆ।
ਹਾਂਜੀ,
ਇਹ ਝੋਟੀ ਜਿਹੜੀ ਆਪਾਂ ਲੁਧਿਆਣੇ ਯੂਨੀਵਰਸਿਟੀ ਚ ਚਵਾਈ ਕਰਾਈ?
ਯੂਨੀਵਰਸਿਟੀ ਚੋਂ ਆਈ ਸੀ। ਹਾਂਜੀ ਹਾਂਜੀ,
ਠੀਕ, ਇਹ ਉਹ ਆ। ਠੀਕ ਠੀਕ ਆ। ਤੇ ਕਿੰਨਵਾਂ ਸੂਆ ਕੀ ਸੂਈ ਆ?
ਇਹ ਤੀਜਾ ਸੂਆ ਸੂਈ ਆ ਯਾਨੀ ਕਿ।
ਤੀਜਾ ਸੂਈ ਆ।
ਹਾਂਜੀ
ਠੀਕ ਆ। ਤੇ ਉੱਥੇ ਇਹਨੇ ਬਾਈ ਕਿਲੋ ਤੋਂ ਪਲੱਸ ਦੁੱਧ ਕੱਢਿਆ।
ਹਾਂਜੀ ਹਾਂਜੀ,
ਠੀਕ ਹੈ। ਕਿਹੜੇ ਸਾਲ ਦੀ ਗੱਲ ਜੇ?
ਸਨ ਤਾਂ ਮੈਨੂੰ ਹੁਣ ਯਾਦ ਨਹੀਂ ਯਾਰ ਪੂਰਾ, ਪਤਾ ਨਹੀਂ ਤਿੰਨ ਚਾਰ ਸਾਲ ਹੋ ਗਏ, ਤਿੰਨ ਸਾਲ ਹੋ ਗਏ ਆ, ਤਿੰਨ ਚਾਰ ਸਾਲ ਹੋ ਗਏ।
ਠੀਕ ਆ। ਤੇ ਤਿੰਨ ਸਾਲ ਹੋ ਗਏ ਆ। ਠੀਕ ਠੀਕ ਆ।
ਹਾਂ,
ਤੇ ਇਸ ਟਾਈਮ ਇਹਦੇ ਮਗਰ ਬੱਚਾ ਕੀ ਆ ਗਿਆ?
ਇਸ ਟਾਈਮ ਤੇ ਇਹਦੇ ਮਗਰ ਕੱਟਾ, ਔਰ ਉਹਨਾਂ ਨੇ ਕੱਟੀ ਗਿਫਟ ਕੀਤੀ ਸੀ, ਆਪਾਂ ਕੱਟਾ ਬਾਈ ਰਸਾਲ ਸਿੰਘ ਨੂੰ, ਮਾਸੀ ਦੇ ਮੁੰਡੇ ਨੂੰ ਗਿਫਟ ਕਰਤਾ,
ਠੀਕ ਆ। ਅੱਛਾ, ਇਹਦਾ ਕੱਟਾ ਜਿਹੜਾ ਉਹਨਾਂ ਨੂੰ ਗਿਫਟ ਕਰਤਾ।
ਉਹਨਾਂ ਨੂੰ ਗਿਫਟ ਕਰਤਾ।
ਠੀਕ ਆ। ਸੋ ਇਸ ਝੋਟੀ ਦਾ ਕੱਟਾ ਜਿਹੜਾ ਮੱਝ ਦਾ, ਉਹ ਵੀ ਦਿਖਾ ਦਾਂਗੇ ਤੁਹਾਨੂੰ ਵੀਡੀਓ ਦੇ ਵਿੱਚ, ਤੇ ਉਹ ਕੱਟਾ ਜਿਹੜਾ ਉਹ ਆਪਣੇ ਅੰਕਲ ਰਸਾਲ ਸਿੰਘ ਹੁਣਾਂ ਕੋਲ ਜਾਊਗਾ।
ਹਾਂਜੀ, ਉਹ ਵੀ ਵਿਖਾ ਦਿੰਦੇ ਆ। ਹਾਂਜੀ ਹਾਂਜੀ,
ਤੇ ਬਾਕੀ ਬਣਤਰ ਬਹੁਤ ਸੋਹਣੀ ਆ ਝੋਟੀ ਦੀ, ਹਾਈਟ ਲੈਂਥ ਬਹੁਤ ਜ਼ਿਆਦਾ ਚੰਗੀ ਆ। ਤੇ ਤੁਹਾਨੂੰ ਪਤਾ ਹੈ ਜਿੰਨਾ ਸਟਰਕਚਰ ਸੋਹਣਾ ਹੋਊਗਾ ਓਨਾ ਹੀ ਜ਼ਿਆਦਾ ਦੁੱਧ ਹੋਊਗਾ। ਤੇ ਥਣ ਦੀ ਗੱਲ ਮੈਂ ਅੱਗੇ ਵੀ ਕੀਤੀ ਆ, ਤੇ ਇਹਦੇ ਵੀ ਤੁਸੀਂ ਵਿਰਲਾਂ ਵੁਰਲਾਂ ਵੇਖ ਸਕਦੇ, ਬਹੁਤ ਜ਼ਿਆਦੀਆਂ ਚੰਗੀਆਂ, ਤੇ ਝੋਟੀ ਵੀ ਕੋਈ ਸ਼ੱਕ ਨਹੀਂ ਗਾ, ਬਹੁਤ ਚੰਗੀ ਹੈ। ਤੇ ਇਸ ਤੋਂ ਅੱਗੇ ਜੇ ਗੱਲ ਕਰੀਏ ਇਹ ਝੋਟੀ ਬਾਰੇ ਥੋੜ੍ਹੀ ਗੱਲ ਦੱਸ ਦਿਓ ਜੇ, ਬੜੀ ਸੋਹਣੀ ਇਹਦੀ ਅਡਰ ਦੀ ਕੁਆਲਿਟੀ।
ਇਹ ਝੋਟੀ ਸੋਹਣੀ ਬਹੁਤ ਵਧੀਆ ਝੋਟੀ ਆ, ਦੁੱਧ ਚੰਗਾ ਦੁੱਧ ਆ ਇਹਦੇ ਥੱਲੇ ਵੀ।
ਹਾਂ ਠੀਕ ਹੈ। ਕਿੰਨਾ ਕੁ ਇਸ ਟਾਈਮ ਰੈਡੀ ਹੋਊਗਾ?
ਹਾਂਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਹੁਣ ਰੈਡੀ ਆ ਇਹਦੇ ਥੱਲੇ।
ਸਤਾਰਾਂ ਅਠਾਰਾਂ ਕਿਲੋ ਹੋਊਗਾ।
ਹਾਂਜੀ
ਠੀਕ ਠੀਕ ਹੈ। ਬਾਕੀ ਮਾਰਕਿੰਗ ਬੜੀ ਸੋਹਣੀ ਆ ਤੇ ਬਣਤਰ ਵੀ ਮਧਰੀ ਗੋਡੀ ਦੀ ਕਹਿ ਲਈਏ ਤੇ ਆਉਂਦੀ ਆ, ਸੋਹਣੇ ਢਾਂਚੇ ਦੀ ਆ।
ਹਾਂਜੀ
ਇਹਦੀ ਅਡਰ ਦੀ ਕੁਆਲਿਟੀ ਤੁਹਾਨੂੰ ਮੈਂ ਦਿਖਾਵਾਂ ਤੇ ਬਹੁਤ ਸੋਹਣਾ ਅਡਰ ਆ।
ਹਾਂਜੀ,
ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਥੱਲੇ ਰੈਡੀ ਆ। ਤੇ ਇਸ ਤੋਂ ਅੱਗੇ ਜਿਹੜੀ ਆ ਸਭ ਤੋਂ ਵੱਡੀ ਮੱਝ, ਇਹਦੇ ਬਾਰੇ ਵੀ ਦੱਸਿਓ। ਇਹ ਮੈਂ ਸੁਣਿਆ ਕਿ ਇਹ ਚੱਲੀ ਆ ਇਹ ਵੀ ਮਾਝੇ ਦੇ ਵਿੱਚ।
ਇਹ ਮਾਝੇ ਦੇ ਵਿੱਚ ਹੀ ਚੱਲੀ ਆ ਜੀ।
ਠੀਕ ਆ। ਇਹ ਕਿਹੜੇ ਫਿਰ ਆਪਣੇ ਸੱਜਣ ਨੂੰ ਕਿਸ ਨੂੰ ਗਿਫਟ ਕੀਤੀ?
ਹਾਂਜੀ, ਤਰਸੇਮ ਸਿੰਘ ਸਰਪੰਚ ਨੂੰ, ਤਰਸੇਰ ਨੂੰ।
ਦਲਸ਼ੇਰ ਸਰਪੰਚ ਨੂੰ।
ਹਾਂਜੀ, ਉਹਨਾਂ ਨੂੰ ਮੋੜਿਆ ਹੀ ਨਹੀਂ ਗਿਆ ਮੇਥੋਂ, ਬਸ ਨਾ ਹੀ ਨਹੀਂ ਕਿਹਾ ਗਿਆ ਵੀ ਨਹੀਂ ਦੇਣੀ ਮੈਂ।
ਠੀਕ ਠੀਕ ਹੈ। ਇਹ ਉਹਨਾਂ ਨੂੰ ਦੇਤੀ। ਠੀਕ ਆ। ਤੇ ਕੀ ਇਹਦਾ ਡਿਟੇਲ ਦਓਗੇ ਥੋੜੀ ਮੱਝ ਦੀ?
ਹਾਂਜੀ, ਡਿਟੇਲ ਇਹ ਸੋਲਾਂ ਦੇ ਵਿੱਚ ਆਪਾਂ ਚਵਾਈ ਸੀ ਵੀਹ ਕਿਲੋ ਦੁੱਧ ਮੁਕਤਸਰ ਸਾਹਿਬ।
ਠੀਕ ਆ।
ਤੇ ਫਿਰ ਜ਼ਿਲ੍ਹੇ ਦਾ ਲੱਗਾ ਸੀ ਸਾਡੇ ਇੱਥੇ ਮੋਗੇ ਜ਼ਿਲ੍ਹੇ ਦਾ, ਤੇ ਉੱਥੇ ਵੀ ਇਹਨੇ ਇੱਕੀ ਕਿਲੋ ਦੁੱਧ ਦਿੱਤਾ ਸੀਗਾ ਜੀ।
ਚੜੇਕ। ਠੀਕ ਹੈ, ਇੱਕੀ ਕਿਲੋ ਉੱਥੇ ਦਿੱਤਾ ਸੀ।
ਹਾਂਜੀ।
ਠੀਕ ਠੀਕ ਹੈ।
ਤੇ ਹੁਣ ਵੇਖੋ ਕਰਮਾਂ ਵਾਲੀ ਕਿੰਨਾ ਦਿੰਦੀ ਆ, ਕੀ ਕਰਦੀ ਆ।
ਮਾਰਕਿੰਗ ਇਹਦੇ ਪਿਛਲੇ ਦੋ ਪੈਰ, ਦੋ ਪੈਰ ਤੇ ਅੱਖਾਂ ਦੋਨੇ ਹੀ ਆ ਜਾਂਦੀਆਂ, ਇੱਥੋਂ ਤੁਸੀਂ ਵੇਖ ਸਕਦੇ ਜੇ।
ਦੋ ਪੈਰ, ਹਾਂਜੀ, ਹੈਗੀ ਨਿਸ਼ਾਨੀ ਦੋ ਪੈਰਾਂ ਤੇ। ਹਾਂਜੀ, ਅੱਖਾਂ ਦੋਨੇ ਆ ਜਾਂਦੀਆਂ। ਮੌ ਨਾਸ ਬੱਗੀ ਆ, ਜੀਭ ਬੱਗੀ ਆ,
ਨਾਸ ਬੱਗੀ ਅੱਗੋਂ ਦੇਖ ਸਕਦੇ ਜੇ, ਅੱਗੋਂ ਨਾਸ ਜੀਭ।
ਜਵਾਨ ਵੀ ਬੱਗੀ ਜੀਭ ਬਹੁਤ ਜ਼ਿਆਦੀ ਆ ਜੀ।
ਸੋ ਹਾਈਟ ਤੇ ਬਹੁਤ ਜ਼ਿਆਦਾ ਬਾਈ ਨਹੀਂ ਦੇਖ ਲਓ ਤੁਸੀਂ ਦੀਦਾ, ਤੇ ਲੈਂਥ ਲੂੰਥ ਵੀ ਬਹੁਤ ਚੰਗੀ ਆ।
ਹਾਂਜੀ,
ਤੇ ਬਾਕੀ ਆਪਾਂ ਸਰਪੰਚ ਸਾਹਿਬ ਵੀ ਇੱਥੇ ਆਏ ਆ ਤੇ ਉਹਨਾਂ ਤੋਂ ਵੀ ਡਿਟੇਲ ਲਵਾਂਗੇ।
ਪੰਜਾ ਪੰਜਾਂ ਦਿਨਾਂ ਛੇਆਂ ਦੀ ਸੂਈ ਆ ਇਹ, ਤੇ ਹੁਣ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਆ ਇਹ ਥੱਲੇ।
ਪੰਜਾਂ ਛਿਆਂ ਦੇ ਨਾਲ ਸੂਈ ਥੱਲੇ।
ਹਾਂਜੀ, ਬਾਰਾਂ ਤੇਰਾਂ ਕਿਲੋ ਤੋਂ ਸਟਾਰਟ ਹੀ ਹੋਈ ਆ ਇਹ।
ਵਾਹ ਜੀ ਵਾਹ, ਇਹਦੀ ਆਰਡਰ ਦੀ ਕੁਆਲਿਟੀ ਦੱਸਦੀ ਆ ਇਹ ਤੇ ਮੈਨੂੰ ਲੱਗਦਾ ਵੀ।
ਇਹ ਤਰਸੇਰ ਸਿੰਘ ਸਰਪੰਚ ਹੁਣ ਮੇਲਿਆਂ ਤੇ ਮਿਲਦਾ ਰਹਿੰਦਾ, ਤੇ ਮੈਥੋਂ ਨਾ ਨਹੀਂ ਕਿਹਾ ਗਿਆ ਉਹਨਾਂ ਨੂੰ, ਬਸ ਸਮਝ ਲਓ ਵੀ ਯਾਰੀ ਪਗਾਈ ਆਪਾਂ ਉਹਨਾਂ ਨਾਲ।
ਠੀਕ ਠੀਕ ਆ, ਠੀਕ ਆ। ਤੇ ਇਹ ਫਿਰ ਇਹ ਇਹ ਵੀ ਫਿਰ ਮੇਲਿਆਂ 'ਚ ਹੀ ਮਿਲੂ ਮੈਨੂੰ ਲੱਗਦਾ।
ਇਹ ਤਾਂ ਹੋ ਹੀ ਸਕਦਾ, ਹੁਣ ਉਹਨਾਂ ਦੀ ਮਰਜ਼ੀ ਹੈ ਜੀ। ਬੱਚਿਆਂ ਵਾਸਤੇ ਆਪਾਂ ਤਾਂ ਕਹਿ ਕੇ ਲਿਆਏ ਅਸੀਂ ਬੱਚੇ ਲੈਣੇ ਆ ਤੋਂ।
ਠੀਕ ਠੀਕ ਹੈ। ਨਹੀਂ, ਮੱਝ ਸਟਰਕਚਰ ਬਹੁਤ ਸੋਹਣਾ ਵਾ ਤੇ ਬਾਕੀ ਬਣਤਰ ਵੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ
ਦੁੱਧ ਦੇ ਆਰਡਰ ਦੇ ਹਿਸਾਬ ਨਾਲ ਤੇ ਬਣਤਰ ਦੇ ਹਿਸਾਬ ਨਾਲ ਤੁਸੀਂ ਵੇਖ ਸਕਦੇ ਜੇ ਵੀ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗਾ ਦੁੱਧ ਦਊਗੀ ਕਰਮਾਂ ਵਾਲੀ। ਸੋ ਬਾਕੀ ਪਰਮਾਤਮਾ ਵਾਧਾ ਕਰੇ ਅੱਗੇ।
ਹਾਂਜੀ
ਤੇ ਸਰਪੰਚ ਸਾਹਿਬ ਨਾਲ ਵੀ ਗੱਲ ਕਰਦੇ ਆ, ਪਹਿਲਾਂ ਆਪਾਂ ਪ੍ਰੋਪਰ ਡਿਟੇਲ ਇਧਰ ਝੋਟੀਆਂ ਵੀ ਉਹਨਾਂ ਦੀ ਵੀ ਲੈ। ਤੇ ਬਾਈ ਜੀ ਜਿਹੜੀ ਆ ਇਹ ਝੋਟੀਆਂ ਤਿੰਨ ਆਪਣੇ ਕੋਲ ਖੜੀਆਂ ਘਰੇ, ਤੇ ਇਹਨਾਂ ਬਾਰੇ ਡਿਟੇਲ ਦਿਓ।
ਹਾਂਜੀ।
ਤਿੰਨੇ ਕੋਹਿਨੂਰ ਦੀਆਂ?
ਇਹ ਤਿੰਨੇ ਕੋਹਿਨੂਰ ਦੀਆਂ ਜੀ ਇਹ।
ਠੀਕ ਆ।
ਹਾਂਜੀ,
ਤੇ ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹ ਦੋ ਕੁ ਸਾਲ ਹੋ ਗਈ ਆ ਜੀ। ਇਹ ਗੱਭ ਵੀ ਹੋ ਗਈ ਆ ਤਿੰਨਾਂ ਚਾਰਾਂ ਮਹੀਨੇ ਦੀ।
ਦੋ ਸਾਲ। ਅੱਛਾ, ਤਿੰਨਾਂ ਚਾਰਾਂ ਮਹੀਨਿਆਂ ਦੀ। ਸੋ ਬੜੀ ਸੋਹਣੀ ਇਹਦੇ ਮਾਰਕਿੰਗ ਤੇ ਸਟਰਕਚਰ ਬੜਾ ਸੋਹਣਾ ਵਾ, ਤੇ ਮਾਰਕਿੰਗ ਬਿਲਕੁਲ ਜਾਇਜ਼ ਜਿੰਨੀ ਕੁ ਨੀਲੀ ਦੇ ਵਿੱਚ ਚਾਹੀਦੀ ਆਪਾਂ ਨੂੰ।
ਹਾਂਜੀ, ਚਾਰਾਂ ਮਹੀਨੇ ਦੀ ਹੋ ਗਈ ਗੱਭ। ਹਾਂਜੀ
ਤੇ ਇੱਥੋਂ ਤੁਸੀਂ ਇਹਦਾ ਪਿੱਠ ਪੂੜਾ ਵੇਖ ਸਕਦੇ ਜੇ, ਬੜੇ ਸੋਹਣੇ ਖੁੱਟੇ ਖੁੱਡਾ ਖੱਡਾ ਬਹੁਤ ਸੋਹਣਾ ਲੱਗਾ ਇਹਨੂੰ ਕਰਮ ਵਾਲੀ ਨੂੰ। ਤੇ ਆ ਦੋ ਨੰਬਰ ਵਾਲੀ ਜਿਹੜੀ ਜੇ, ਇਹ ਵੀ ਕੋਹਿਨੂਰ ਦੀ ਆ।
ਹਾਂਜੀ, ਇਹ ਵੀ ਕੋਹਿਨੂਰ ਦੀ ਆ ਜੀ।
ਇਹਦੇ ਫੇਸ ਦੀ ਕੁਆਲਿਟੀ ਮਾੜੀ ਜਿਹੀ ਦਿਖਾਇਓ।
ਹਾਂਜੀ
ਸੋ ਇਹਦੇ ਵੀ ਪੈਰ ਪਿਛਲੇ ਵਾਈਟ ਤੇ ਸਿੰਗ ਤਾਂ ਬਹੁਤ ਛੋਟਾ ਜੇ, ਤੁਸੀਂ ਵੇਖ ਸਕਦੇ ਹਰ ਇੱਕ ਝੋਟੀ ਦਾ ਹੀ। ਇੱਥੋਂ ਤੁਸੀਂ ਮਾਰਕਿੰਗ ਵੇਖ ਸਕਦੇ, ਬਿਲਕੁਲ ਬਿੱਲੀ ਅੱਖ, ਮੱਥਾ ਬੱਲਾ ਤੇ ਸਿੰਗ ਨੀਲੀ ਵਾਲਾ ਜਿਹੜਾ ਪਾਕਿਸਤਾਨ ਦਾ ਸਿੰਗ ਲੱਗਾ ਇਹਨੂੰ ਤੇ ਹੈਂ।
ਹਾਂਜੀ ਹਾਂਜੀ ਵੱਢ ਹਟੇ ਘੇਰਾਂ ਜੀ।
ਅੱਛਾ ਵਾਹ, ਇੱਕ ਵਾਰੀ ਵੱਢ ਲਿਆ।
ਹਾਂ, ਕਿ ਫੇਰ ਨਾਲ ਲੱਗ ਗਏ, ਵੱਢ ਹਟੇ।
ਇਹਦੀ ਵੀ ਉਮਰ ਦੋ ਸਾਲ ਦੇ ਲਾਗੇ?
ਨਹੀਂ, ਇਹ ਡੇਢ ਕੁ ਸਾਲ ਦੀ ਆ ਜੀ।
ਅੱਛਾ, ਡੇਢ ਸਾਲ ਦੀ ਹੈ ਜੀ।
ਹਾਂਜੀ
ਵਾਹ, ਚੰਗੀਆਂ ਸਾਂਭੀਆਂ ਫਿਰ ਹੈਂ।
ਹਾਂਜੀ
ਤੇ ਇੱਕ ਆਹ ਕੱਟੀ ਕੱਟੀ ਕਹਿ ਲਈਏ ਇਹਨੂੰ ਆਪਾਂ ਹੁਣ, ਇਹਦੀ ਕਿੰਨੀ ਉਮਰ ਜੇ?
ਹਾਂਜੀ। ਇਹਦੀ ਹੋ ਗਈ ਹੈ ਚੌਦਾਂ ਪੰਦਰਾਂ ਮਹੀਨੇ ਜੀ।
ਚੌਦਾਂ ਪੰਦਰਾਂ ਮਹੀਨੇ।
ਹਾਂਜੀ,
ਸੋ ਇਹਦੀ ਤੁਸੀਂ ਇੱਥੋਂ ਥੱਲਿਓਂ ਮੈਂ ਤੁਹਾਨੂੰ ਅਡਰ ਦੀ ਕੁਆਲਿਟੀ ਦਿਖਾਉਂਦਾ ਥਣਾ ਥੁਣਾ ਦੀ, ਤੇ ਬਹੁਤ ਸੋਹਣੀ ਇਹ ਵੀ।
ਇਹਦੇ ਨਿਸ਼ਾਨੀਆਂ ਹੈਗੀਆਂ ਥੋੜ੍ਹੇ ਥੋੜ੍ਹੀਆਂ ਦੋ ਪੈਰਾਂ ਤੇ ਮਗਲਿਆਂ ਤੇ।
ਹਾਂ ਹਾਂ ਹਾਂ, ਦੋਨੇ ਪੈਰ ਪਿਛਲੇ ਥੋੜ੍ਹੇ ਥੋੜ੍ਹੇ ਹੈਗੇ ਆ ਤੇ ਫੇਸ ਦੇ ਬੜਾ ਸੋਹਣਾ ਕੱਟ ਆਉਂਦਾ, ਸਿੰਗ ਇਹਦਾ ਵੀ ਬਿਲਕੁਲ ਛੋਟਾ ਜਿਹਾ।
ਹਾਂਜੀ ਹਾਂਜੀ
ਸੋ ਆਉਣ ਵਾਲੇ ਸਮੇਂ 'ਚ ਇਹ ਵੀ ਚੰਗੀ ਸੋਹਣੀ ਤਿਆਰ ਹੋਊਗੀ। ਤੇ ਇਸ ਤੋਂ ਅੱਗੇ ਜਿਹੜਾ ਆਪਾਂ ਕਟਾ ਝੋਟੀ ਦਾ ਦੱਸਿਆ ਸੀ ਵੱਡੀ ਦਾ, ਤੇ ਉਹ ਇਹ ਕਟਾ ਵਾ ਜਿਹੜਾ ਆਪਾਂ ਅੰਕਲ ਰਸਾਲ ਸਿੰਘ ਨੂੰ ਗਿਫਟ ਕੀਤਾ।
ਹਾਂਜੀ ਹਾਂਜੀ, ਇਹ ਕਟਾ ਜੀ ਮੇਰੀ ਮਾਸੀ ਦਾ ਮੁੰਡਾ ਜੀ, ਸੱਜਣ ਆ ਮੇਰਾ ਪੂਰਾ ਪਿਆਰ।
ਠੀਕ ਠੀਕ ਆ, ਠੀਕ ਠੀਕ ਆ। ਨਹੀਂ, ਇਹ ਤਾਂ ਗੱਲ ਹੈਗੀ ਆ।
ਹਾਂਜੀ,
ਸੋ ਇੱਥੋਂ ਤੁਸੀਂ ਇਹਦੀ ਫੇਸ ਦੀ ਕੁਆਲਿਟੀ ਵੇਖ ਸਕਦੇ ਜੇ। ਇਹ ਜਾਣਾ ਵਾ ਪਿੰਡ ਵਲਟੋਹਾ। ਅੱਜ ਫਿਰ ਮਾਝੇ ਦੇ ਵਿੱਚ ਕਾਫੀ ਪਸ਼ੂ ਚੱਲੇ ਆ ਹੈ ਅੱਜ ਦਿਨ ਹੀ ਕਰ।
ਪਿੰਡ ਵਲਟੋਹਾ। ਹਾਂਜੀ ਹਾਂਜੀ, ਕਾਫੀ ਪਹੂ ਚੱਲਿਆ। ਮਾਝੇ ਵਾਲਿਆਂ ਨਾਲ ਪ੍ਰੇਮ ਆ ਆਪਣਾ, ਹੈ ਵੀ ਪ੍ਰੇਮ ਮਾਝੇ ਵਾਲਿਆਂ ਨੇ ਆਪਣਾ।
ਬਿਲਕੁਲ ਬਿਲਕੁਲ ਸਹੀ ਸਹੀ ਗੱਲ ਆ, ਬਿਲਕੁਲ ਇਹ ਗੱਲ ਮੈਂ।
ਹਾਂਜੀ, ਪਹਿਲਾਂ ਤੋਂ ਸ਼ੁਰੂ ਤੋਂ ਕੁਦਰਤ ਵੱਲੋਂ ਪ੍ਰੇਮ ਗੁਰਜੀਤ ਨਾਲ ਸੀਗਾ ਪਹਿਲਾਂ, ਗੁਰਜੀਤ ਤੋਂ ਗਾਂਹ ਅਰਸਾਲ ਸਿੰਘ ਨਾਲ ਪੈ ਗਿਆ, ਗਾਂਹ ਫਿਰ ਤੁਹਾਡੇ ਨਾਲ, ਜਿਵੇਂ ਮੰਨ ਲਓ ਹੌਲੀ ਹੌਲੀ ਸਾਰੇ ਭੈਣ ਭਰਾਵਾਂ ਨਾਲ।
ਹਾਂਜੀ, ਠੀਕ ਠੀਕ ਆ, ਬਿਲ ਬਿਲਕੁਲ ਬਿਲਕੁਲ, ਚਲੋ ਵਧੀਆ,
ਇਹਨਾਂ ਕਰਕੇ ਹੀ ਮੈਨੂੰ ਜਾਣਨ ਲੱਗਿਆ, ਨਹੀਂ ਬੂਟੇ ਨੂੰ ਕੋਈ ਨਹੀਂ, ਪਿੰਡ 'ਚ ਬਥੇਰੇ ਹੋਰ ਹੈਗੇ ਆ।
ਸਹੀ ਗੱਲ ਆ, ਠੀਕ ਗੱਲ ਆ।
ਹਾਂ, ਬਾਕੀ ਇਹ ਵੀਰ ਆਇਆ ਇੱਕ ਆਪਣੇ ਕੋਲੇ ਤੇ ਇਹਦੇ ਕੋਲੇ ਆਪਣੇ ਪਿੰਡ ਤੋਂ ਹੀ ਆ ਸੱਜਣ ਆਪਣੇ।
ਹਾਂ, ਇਹ ਆਪਣੇ ਪਿੰਡ ਤੋਂ ਹੀ ਨੇ ਬਾਈ? ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਸੁਖਰਾਜ ਰਾਜਾ ਕਹਿੰਦੇ ਪਿੰਡ 'ਚ।
ਸਖਰਾਜ।
ਹਾਂਜੀ ਹਾਂਜੀ।
ਠੀਕ ਠੀਕ ਹੈ। ਤੇ ਆਪਣੇ ਕੋਲ ਵੀ ਕੋਹਿਨੂਰ ਦੇ ਬੱਚੇ ਹੈਗੇ ਕੋਈ?
ਆਪਣੇ ਕੋਲੇ ਕੋਹਿਨੂਰ ਦੇ ਬੱਚੇ ਹੈਗੇ ਆ।
ਠੀਕ ਹੈ। ਕੋਈ ਝੋਟੀ ਦੁੱਧ ਤੇ ਚੱਲ ਰਹੀ?
ਹਾਂਜੀ, ਹੈਗੀ ਆ ਸਤਾਰਾਂ ਅਠਾਰਾਂ ਦੇ ਕਰੀਬ।
ਅੱਛਾ,
ਉਹ ਨਾਰਮਲ ਖੁਰਾਕ ਤੇ ਅਸੀਂ ਕਿਹੜਾ ਹੁਣ ਮੇਲੇ 'ਚ ਆਉਣੇ ਆ, ਇਹ ਤਾਂ ਨਾਰਮਲ ਜਿਹੜੇ ਆਮ ਘਰਾਂ 'ਚ।
ਠੀਕ ਠੀਕ ਆ। ਤੇ ਉਹ ਬਾਈ ਫਿਰ ਡਾਇਰੈਕਟ ਕ੍ਰਾਸ ਦੀ ਇਹਨਾਂ ਕੋਲ ਜਿਹੜੀ?
ਨਹੀਂ, ਸੀਮਨ ਦੀ ਹੋਈ ਹੈ ਜੀ,
ਅੱਛਾ, ਸੀਮਨ ਦੀਆਂ ਹੀ ਆ।
ਸੀਮਨ ਦੀ ਸੀਮਨ ਦੀ।
ਸੀਮਨ ਦੀ। ਹਾਂ,
ਸਾਡੇ ਤਾਂ ਹੁਣ ਵੀ ਦੋ ਗੱਭਣ ਆ ਇੱਥੋਂ, ਚੈੱਕ ਪਾਸ ਹੋ ਗਈਆਂ ਕੋਹਿਨੂਰ ਦੀਆਂ।
ਠੀਕ ਠੀਕ ਹੈ, ਠੀਕ ਠੀਕ ਹੈ। ਜੇ ਵੀ ਗੱਭਣਾ। ਠੀਕ ਠੀਕ ਹੈ, ਕੋਹਿਨੂਰ ਦੀਆਂ।
ਇਹ ਇਹਨੇ ਫਾਇਦਾ ਉਠਾਇਆ ਚੂੜ ਚੱਕ ਚ, ਸੀਮਨ ਫ੍ਰੀ ਆ ਬਥੇਰਾ, ਇਹਦਾ ਕਹੀਦਾ ਲੋਕਾਂ ਨੂੰ ਲੈ ਜਾਓ,
ਅੱਛਾ ਅੱਛਾ, ਠੀਕ ਆ। ਆ ਇਹ ਤਾਂ ਗੱਲ ਹੈਗੀ
ਓਏ ਪਤਾ ਰੌਲਾ ਕੀ ਆ
ਦੀਵੇ ਥੱਲੇ ਹਨੇਰਾ ਦੀ ਗੱਲ ਹੋ ਜਾਂਦੀ ਆ।
ਆ, ਇਹ ਗੱਲ ਹੁੰਦੀ ਆ।
ਇਹਦੇ ਨਾਲ, ਮੈਂ ਮੇਲੇ ਮੂਲੇ ਜਾਂਦਾ ਨੇ ਆਪਾਂ ਹੁਣ ਸਭਰਾਵਾਂ ਵਾਲੀ ਵੀ ਉਦਣ ਚਵਾਈ, ਉੱਥੇ ਵੀ ਗਏ, ਉੱਥੇ ਵੀ ਪਤਾ ਲੱਗ ਗਿਆ ਵੀ ਆਪਾਂ ਨੂੰ ਚੀਜ਼ ਹੈ ਨਾ।
ਹਾਂ, ਨਹੀਂ ਨਹੀਂ, ਜਿਹੜੇ
ਫਿਰ ਐਵੇਂ ਪਾਸੇ ਭੱਜੇ ਫਿਰ ਗਏ, ਫਲਾਨਾ ਚੰਗਾ ਝੌਂਕਾ ਚੰਗਾ।
ਸਹੀ ਸਹੀ ਗੱਲ ਸਹੀ ਗੱਲ ਆ।
ਜਦੋਂ ਘਰੇ ਆ ਨਾ, ਦੀਵੇ ਥੱਲੇ ਹਨੇਰਾ, ਦੀਵੇ ਥੱਲੇ ਹਨੇਰਾ।
ਉਹ ਚੱਕਰ ਪਤਾ ਕੀ ਹੁੰਦੀ ਆ, ਭਾਵੇਂ ਪਿੰਡ ਦੇ ਵਿੱਚ ਦੁਕਾਨ ਹੋਵੇ ਨਾ, ਉਹ ਚੀਜ਼ ਭਾਵੇਂ ਚੰਗੀ ਵੀ ਮਿਲਦੀ ਹੋਵੇ ਨਾ, ਤੇ ਆਪਾਂ ਨੂੰ ਹੁੰਦਾ ਵੀ ਸ਼ਹਿਰੋਂ ਲੈ ਕੇ ਆਈਏ।
ਹਾਂ, ਬਸ ਲੋਕਾਂ ਨੂੰ
ਹਾਂਜੀ ਹਾਂਜੀ,
ਠੀਕ ਹੈ ਕਿ ਨਹੀਂ?
ਇਹ ਕਿੱਡਾ ਯੋਗਦਾਨ ਆ ਪਿੰਡ ਜਿਹੜੇ ਫ੍ਰੀ ਸੀਮਨ ਦਿੰਦਾ, ਸਾਥੋਂ ਫ੍ਰੀ ਲੈ ਕੇ ਨਹੀਂ ਲਾਇਆ ਜਾਂਦਾ।
ਬਿਲਕੁਲ ਸਹੀ ਗੱਲ ਹੈ। ਨਹੀਂ, ਇਹ ਤਾਂ ਇੱਕ ਬਹੁਤ ਵੱਡੀ ਪਿੰਡ ਨੂੰ ਦੇਣ ਆ ਇਹ ਤੇ।
ਹੋਰ ਤਾਂ ਕੌਣ ਵਾਲਾ ਤੂੰ ਹਨਾ, ਅਗਲਾ ਕਹਿੰਦਾ ਯਾਰ ਫ੍ਰੀ ਦੇ, ਹਾਂ ਫ੍ਰੀ ਸੀਮਨ ਕੌਣ ਦਿੰਦਾ?
ਬਿਲਕੁਲ ਹਾਂ। ਤੇ ਫਿਰ ਇੰਨਾ ਚੰਗਾ ਸਾਹਣ ਹੋਵੇ ਤੇ ਉਹਦਾ ਸੀਮਨ।
ਫਿਰ ਵੀ ਅਗਲਾ ਰੋਜ਼ ਨਹੀਂ ਟੈਸਟਡ ਹੋਵੇ, ਉਹਦਾ ਉਹਦਾ ਵੀ ਫ੍ਰੀ ਸੀਮਨ ਫ੍ਰੀ ਮਿਲੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਕਿੱਥੇ ਮੰਨ ਲਓ ਵੀ ਉਹ ਜੰਗੀ ਰਾਣੇ ਦਾ ਇੱਕ ਝੋਟਾ ਫਸਟ ਆਇਆ ਪੀ ਡੀ ਐਫ ਏ ਚ, ਬੀ ਐਫ ਏ ਚ, ਉਹਦਾ ਉਹਦਾ ਇਹਦਾ ਬੱਚਾ ਉਹਦਾ ਝੋਟਾ ਉਹਦਾ ਹਾਂ ਫਸਟ ਆਇਆ ਉਹ ਦੋ ਦਾ ਦੋ ਦੰਦ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ, ਕੋਹਿਨੂਰ ਦਾ ਬੱਚਾ, ਹਾਂ ਫਸਟ ਆਇਆ। ਨਹੀਂ, ਬੱਚੇ ਤੇ ਬਹੁਤ।
ਉਹ ਉਹਨਾਂ ਨੇ ਭਰਾਵਾਂ ਨੇ ਉਹਨਾਂ ਨੇ ਪਿਆਰ ਬੜਾ ਕੀਤਾ ਸਾਡੇ ਨਾਲ।
ਉਹਨਾਂ ਨੇ ਭਰਾਵਾਂ, ਹਾਂ ਉਹਨਾਂ ਨੇ ਬਹੁਤ
ਅੱਛਾ ਅੱਛਾ
ਹਾਂ, ਬੜਾ ਪਿਆਰ ਕੀਤਾ ਉਹਨਾਂ ਨੇ।
ਪਿਆਰ ਕੀਤਾ। ਉਹ ਸਪੈਸ਼ਲ ਇੱਥੋਂ ਆ ਕੇ ਲੈ ਕੇ ਗਏ ਆ ਸੀਮਨ,
ਹਾਂਜੀ,
ਅੱਛਾ ਅੱਛਾ,
ਸਪੈਸ਼ਲ ਆਏ ਜਿਹੜੇ ਵੇਲਾ ਵੀ ਇੰਨੀ ਦੂਰੋਂ ਚੱਲ ਕੇ
ਉੱਥੇ ਮੇਲੇ ਦੇ ਵਿੱਚ ਵੀ ਸਾਡਾ ਬਹੁਤ ਜ਼ਿਆਦਾ ਮਾਣ ਕੀਤਾ ਉਹਨਾਂ ਨੇ ਭਰਾਵਾਂ ਨੇ, ਜੰਗੀ ਰਾਣਾ
ਪੂਰਾ ਵਿਚਾਰਾ ਉਹਨਾਂ ਨੇ ਸਤਿਕਾਰ
ਵਧੀਆ ਗੱਲ ਆ ਕਿ
ਵਾਲਿਆਂ ਨੇ।
ਕੀਤਾ ਸਾਡਾ।
ਹਾਂਜੀ
ਉਹ ਇੱਕ ਇਹ ਹੁੰਦਾ ਵੀ ਤੁਹਾਡੇ ਨਾਲ ਨਾਲ ਉਹਨਾਂ ਦਾ ਵੀ ਨਾਂ ਬਣਦਾ ਵਾ।
ਹਾਂਜੀ, ਉਹ ਤਾਂ ਕਹਿੰਦੇ ਸਾਹ ਦਾ ਨਾਂ ਰੱਖੋ ਤੁਸੀਂ,
ਉਹ ਤਾਂ ਵਿਚਾਰਾ ਨਾ ਇੰਨਾ
ਅੱਛਾ,
ਐਵੇਂ ਵੀ ਜਲਦਬਾਜ਼ੀ 'ਚ ਨਹੀਂ ਰੱਖਣਾਗਾ, ਆਪਾਂ ਸੋਚ ਕੇ ਫੇਰ ਰੱਖਾਂਗੇ।
ਇਮੋਸ਼ਨ, ਉਹ ਤਾਂ
ਫੇਰ ਰੱਖਾਂਗੇ, ਸਹੀ ਹੈ।
ਹਾਂਜੀ,
ਇੰਨਾ ਇਮੋਸ਼ਨਲ ਹੋ ਗਿਆ ਨਾ, ਉਦੋਂ ਰੋਣ ਲੱਗ ਪਿਆ ਸੀ ਬੰਦਾ। ਕਹਿੰਦਾ ਯਾਰ ਮੈਂ ਸੋਚਿਆ ਨਹੀਂ ਸੀਗਾ ਵੀ, ਕਹਿੰਦਾ ਮੈਂ ਲੈ ਕੇ ਲਾ ਲਿਆ ਤੇ ਮੈਨੂੰ ਕਹਿੰਦੇ ਸੀ ਐਵੇਂ ਟੱਕਰਾਂ ਮਾਰੀ ਜਾਂਦਾ।
ਅੱਛਾ ਅੱਛਾ,
ਕਹਿੰਦਾ ਹੁਣ ਪਤਾ ਲੱਗਾ, ਹੁਣ ਸਾਰੇ ਪਿੰਡ ਜਿੱਦਣ ਪਿੰਡ ਗਿਆ ਬਾਈ ਉਹਦੇ ਢੋਲ ਢਮੱਕੇ ਦਾ ਉਹਨਾਂ ਦਾ ਪੂਰਾ ਸਤਿਕਾਰ ਕੀਤਾ ਪਿੰਡ ਦੇ ਲੋਕਾਂ ਨੇ।
ਬਿਲ ਠੀਕ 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 ਹੈ। ਹਾਂ, ਨਹੀਂ ਵੇਖੀ ਵੀਡੀਓ ਤੇ ਬਹੁਤ ਸੋਹਣਾ, ਨਹੀਂ ਸਾਹਣ ਵੀ ਬਹੁਤ ਚੰਗਾ ਹੈ।
ਹਾਂ, ਉਹ ਵੇਖਣਾ ਚੰਗੇ ਬੱਚੇ ਆਉਂਦੇ ਆ, ਨਹੀਂ ਵਧੀਆ ਆਉਂਦੇ ਆ ਆਪਾਂ।
ਹਾਂ, ਨਹੀਂ ਬੱਚੇ ਤੇ ਕੋਈ ਸ਼ੱਕ ਹੀ ਨਹੀਂਗਾ। ਹੁਣ ਸਾਹਮਣੇ ਬਾਈ ਦੇ ਫਾਰਮ ਤੇ ਹੀ ਮੰਨ ਲਓ ਖੜੇ ਆ, ਤੇ ਕੋਈ ਮੰਨ ਲਓ ਝੋਟੀ ਕਿਸੇ 'ਚ ਕੋਈ ਸ਼ੱਕ ਨਹੀਂ। ਮੈਨੂੰ ਲੱਗਦਾ ਵੀ ਇਹਦੇ ਬਾਈ ਆਪਣੇ ਘਰੇ ਤਾਂ ਮੈਨੂੰ ਲੱਗਦਾ ਕੋਈ ਵੀਹ ਤੋਂ ਥੱਲੇ ਵਾਲੀ ਝੋਟੀ ਹੈਗੀ ਨਹੀਂ ਇਹਦੀ।
ਨਹੀਂ ਹੈ ਨਹੀਂ, ਸਹੀ, ਸਾਰੇ ਸਹੀ ਹੈ।
ਹਾਂ, ਸਾਰੀਆਂ ਸਹੀ ਆ।
ਹਾਂਜੀ,
ਸੋ ਇਸ ਤੋਂ ਅੱਗੇ ਦੱਸੋ ਹੋਰ ਕੀ ਸਾਹਣ ਅਸਲ ਦੇ ਵਿੱਚ ਮੈਂ ਕਹਿੰਦਾ ਵੀ ਉੱਥੇ ਵਰਤਣਾ ਚਾਹੀਦਾ ਵਾ ਜਿੱਥੇ ਮੰਨ ਲਓ ਆਪਾਂ ਨੂੰ ਇਹਦੀ ਜਿਹੜੀ ਪ੍ਰੋਜਨੀ ਆ ਉਹ ਸ਼ੋਅ ਹੁੰਦੀ ਆ, ਫੇਰ ਹੀ ਆਪਾਂ ਨੀਲੀਰਾਵੀ ਦੇ ਵਿੱਚ ਅੱਗੇ ਵੱਧ ਸਕਾਂਗੇ।
ਹਾਂਜੀ ਹਾਂਜੀ, ਸਾਹਣ ਸਾਰੇ ਚੰਗੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਵੈਸੇ, ਸਾਰੇ ਚੰਗੇ ਸਾਹਣ, ਜਿਹੜਾ ਬਾਈਆਂ ਨੂੰ ਚੰਗਾ ਲੱਗਦਾ ਉਹੀ ਲਾਉਣ।
ਤੇ ਨਹੀਂ ਚਲੋ ਸਾਰੇ ਹੀ ਚੰਗੇ ਆ, ਬਿਲਕੁਲ ਸਾਰੇ ਚੰਗੇ ਆ, ਉਹ ਹੀ ਲਾਉਣ।
ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਕੋਹਿਨੂਰ ਲਾਓ, ਜਿਹੜਾ ਤੁਹਾਨੂੰ ਚੰਗਾ ਦੁੱਧ ਦਿੰਦਾ ਜਿਹੜੀ ਦਾ।
ਹਾਂ ਬਿਲਕੁਲ ਬਿਲਕੁਲ ਸਹੀ ਆ। ਨਹੀਂ ਅਜੇ ਤੱਕ ਮੈਂ ਵੇਖਿਆ ਹੈ ਵੀ ਮੈਨੂੰ ਨਹੀਂ ਲੱਗਦਾ ਘਰੇ ਸੱਦ ਕੇ ਕਿਸੇ ਚੈਨਲ ਤੇ ਮਸ਼ਹੂਰੀ ਹੋਈ ਹੋਵੇ, ਹਨਾ, ਇਹ ਗੱਲ ਆ।
ਹਾਂਜੀ, ਨਹੀਂ ਨਹੀਂ ਉਹ ਕੀਤੀ, ਆਪਾਂ ਕਹਿੰਦੇ ਕੋਈ ਨਹੀਂ ਆਉਣ ਦਿਓ ਹਜੇ ਝੋਟੀਆਂ, ਫਿਰ ਤਾਂ ਕਰਕੇ ਸੀਗਾ।
ਤੇ ਚਲੋ ਹਾਂ ਹਾਂ ਬਿਲਕੁਲ ਸਹੀ ਗੱਲ ਹੈ,
ਹੁਣ ਭੈਣ ਭਰਾਵਾਂ ਨੇ ਵਿਖਾ ਤੀਆਂ ਆਪ ਹੀ।
ਆਪ ਹੀ ਵਿਖਾਤੀਆਂ ਆ।
ਹਾਂਜੀ, ਤੇ ਤਾਂ ਕਰਕੇ ਆਪੇ ਹੁਣ।
ਨਹੀਂ ਜਿਹੜੀ ਚੀਜ਼ ਆ, ਜਿਹੜਾ ਹੀਰਾ ਏ, ਉਹਨੇ ਸਾਹਮਣੇ ਆ ਹੀ ਜਾਣਾ।
ਹਾਂਜੀ ਹਾਂਜੀ ਹਾਂਜੀ, ਉਹਨੇ ਆਉਣਾ ਹੀ ਆਉਣਾ।
ਹਾਂ ਇਹ ਚੱਕਰ ਆ।
ਤੇ ਜੀਤੇ ਕੋਲੇ ਜ਼ਰੂਰ ਜਾਊਗਾ ਸਾਹਣ ਕੋਹਿਨੂਰ।
ਤੇ ਬਾਕੀ ਆਪਾਂ ਠੀਕ ਆ, ਪਿੰਡ ਫਤਿਹਗੜ੍ਹ ਸਭਰਾ, ਠੀਕ, ਦਰਿਆ ਦੇ ਕੰਢੇ ਤੇ ਜਾਣਾ ਵਾ।
ਹਾਂਜੀ, ਪਿੰਡ ਫਤਿਹਗੜ੍ਹ ਸਭਰਾ।
ਤੇ ਜੇ ਕਿਸੇ ਨੇ ਮੱਝ ਡਾਇਰੈਕਟ ਕ੍ਰਾਸ ਕਰਾਉਣੀ ਹੋਵੇ,
ਹਾਂਜੀ, ਜਾਣਾ ਹੀ ਜਾਣਾ ਉੱਥੇ, ਜਿਵੇਂ ਮਰਜ਼ੀ ਕਰਾਈ ਜਾਵੇ, ਉਹਦੇ ਭਰਾ ਦੀ ਮਰਜ਼ੀ ਆ।
ਠੀਕ ਠੀਕ ਹੈ, ਠੀਕ ਠੀਕ ਆ।
ਜਾਵੇ ਭਲਾ ਦਸ ਦਿਨ ਜਾਵੇ, ਚਾਹੇ ਦੋ ਮਹੀਨੇ ਜਾਵੇ, ਚਾਹੇ ਦਸ ਮਹੀਨੇ ਲਾਵੇ, ਇਹ
ਸੋ ਉਹਦੇ ਨਾਲ ਬਾਈ ਇੱਥੇ ਆਇਆ ਵਾ ਤੇ ਉਹਨਾਂ ਗੱਲ ਆਪਾਂ ਕਰਵਾ ਦਿੰਦੇ ਆ ਤੁਹਾਡੀ।
ਜਿੰਨੇ ਦਿਨ ਰੱਖ ਲੂਗਾ ਉਹਨੇ ਦਿਨ ਸਾਹਣ।
ਠੀਕ ਹੈ ਠੀਕ ਹੈ। ਹਾਂਜੀ ਵੀਰੇ ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ।
ਤੇ ਅੱਜ ਮਨ ਨੂੰ ਖੁਸ਼ੀ ਤੇ ਬੜੀ ਹੁੰਦੀ ਆ ਵੀ ਕੋਹਿਨੂਰ ਚਲੋ ਭਾਵੇਂ ਤਾਂ ਪ੍ਰਾਹੁਣਾ ਬਣ ਕੇ ਚੱਲਿਆ ਇੱਕ, ਤੇ ਕਿੰਨੇ ਕੁ ਦਿਨ ਆਪਣੇ ਕੋਲ ਰਹੂਗਾ ਇਹ?
ਹਾਂਜੀ ਹਾਂਜੀ। ਚਲੋ ਉਹਦਾ ਜਿੰਨੇ ਦਿਨ ਇਹਦਾ ਦਾਣਾ ਪਾਣੀ ਹੋਊਗਾ ਉਹਨੇ ਦਿਨ ਰਹੂ ਆਪਣੇ ਕੋਲ।
ਆਊਗਾ। ਠੀਕ ਠੀਕ ਹੈ, ਠੀਕ ਠੀਕ ਹੈ।
ਹਾਂਜੀ
ਤੇ ਆਪਾਂ ਡਾਇਰੈਕਟ ਵੀ ਛੱਡਾਂਗੇ ਮੱਝਾਂ ਤੇ?
ਹਾਂਜੀ ਹਾਂਜੀ ਛੱਡਾਂਗੇ।
ਠੀਕ ਹੈ। ਜੇ ਕਿ ਸੱਜਣ ਨੇ ਉਥੋਂ ਆਪਣੇ ਏਰੀਏ ਦੇ ਵਿੱਚੋਂ ਮੰਨ ਲਓ ਮੱਝ ਲਵਾਉਣੀ ਹੋਵੇ, ਆ ਸਕਦਾ?
ਹਾਂਜੀ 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 ਆ ਸਕਦਾ।
ਨੰਬਰ ਬੋਲ ਦਿਓ ਮਾੜਾ ਜਿਹਾ ਆਪਣਾ।
ਨੜਿਨਵੇਂ ਇੱਕ ਸਤਵੰਜਾ ਛਿਆਹਠ ਤਿੰਨ ਸੱਤਰ,
ਨੜਿਨਵੇਂ ਇੱਕ ਸਤਵੰਜਾ ਤੇ ਛਿਆਹਠ ਪੰਜ ਛਿਆਹਠ ਤਿੰਨ ਸੱਤਰ।
ਛਿਆਹਠ ਤਿੰਨ ਸੱਤਰ।
ਠੀਕ ਠੀਕ ਹੈ, ਹੋ ਸਕਦਾ, ਠੀਕ ਹੈ।
ਹਾਂਜੀ, ਫੋਨ ਲਾ ਕੇ ਵੀ ਪੁੱਛ ਸਕਦਾ। ਹਾਂਜੀ
ਤੇ ਬਾਕੀ ਕੋਈ ਵੀ ਸੱਜਣ ਕਈ ਵਾਰ ਹੁੰਦਾ ਹੈ ਵੀ ਸੀਮਨ ਜਾਂ ਮੱਝ ਰਹਿੰਦੀ ਨਹੀਂ ਜਾਂ ਕੁਝ ਆ, ਤੇ ਤੁਸੀਂ ਇਹਦਾ ਫਾਇਦਾ ਚੁੱਕ ਸਕਦੇ ਜੇ, ਕਿਉਂਕਿ ਇਹ ਥੋੜ੍ਹੇ ਦਿਨਾਂ ਲਈ ਜਿਹੜਾ ਉਹ ਮਾਝੇ ਦੇ ਵਿੱਚ ਚੱਲਿਆ ਵਾ।
ਹਾਂਜੀ।
ਫਤਿਹਗੜ੍ਹ ਸਭਰਾ ਪਿੰਡ ਦਰਿਆ ਦੇ ਕੰਢੇ ਤੇ ਪਿੰਡ ਆ ਤੇ ਹਰੀਕੇ ਪੱਤਣ ਤੋਂ ਥੋੜ੍ਹਾ ਹੀ ਦੂਰੀ ਤੇ ਆ। ਸੋ ਵੀਰ ਦਾ ਨੰਬਰ ਤੁਹਾਨੂੰ ਦੱਸਤਾ ਵਾ, ਤੁਸੀਂ ਇਹਨਾਂ ਨਾਲ ਗੱਲ ਕਰਕੇ ਤੇ ਆਪਣੀ ਜੇ ਕੋਈ ਮੱਝ ਡਾਇਰੈਕਟ ਕ੍ਰਾਸ ਕਰਾਉਣੀ ਆ ਤੇ ਕਰਵਾ ਸਕਦੇ ਜੇ। ਸੋ ਸੋ ਇਹ ਸੀ ਬਾਈ ਬੂਟੇ ਦਾ ਫਾਰਮ ਤੇ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਜਿਹੜੀ ਉਹ ਲੈਤੀ ਆ। ਸੋ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਮਿਲਦੇ ਆ ਕੋਈ ਨਵੀਂ ਅਪਡੇਟ ਲੈ ਕੇ, ਧੰਨਵਾਦ। ਸੋ ਕੋਹਿਨੂਰ ਬੁੱਲ ਦਾ ਸੀਮਨ ਜਿਹੜਾ ਉਹ ਰੈਡੀ ਆ, ਉਹ ਤੁਸੀਂ ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਤੇ ਕਾਲ ਕਰਕੇ ਕਿਸੇ ਸਪਲਾਇਰ ਤੋਂ ਜਾਂ ਕਿੱਦਾਂ ਵੀ ਆਪ ਸੀਮਨ ਜਿਹੜਾ ਉਹ ਲੈ ਸਕਦੇ ਜੇ।